ਅੱਜ ਜੋ ਆਪਾਂ ਗੱਲ ਕਰਾਂਗੇ, ਤੁਸੀਂ ਆਪਣਾ ਪੁਰਾਣਾ ਜਨਮ ਸਰਟੀਫਿਕੇਟ ਜੋ ਤੋਂ ਹੱਥੀਂ ਲਿਖਤ ਰੂਪ ਦੇ ਵਿੱਚ ਤੁਹਾਡੇ ਕੋਲੇ ਮੌਜੂਦ ਹੈ, ਕਿਵੇਂ ਉਹਨੂੰ ਆਨਲਾਈਨ ਕਰ ਸਕਦੇ ਆ, ਜਾਂ ਫਿਰ ਤੁਹਾਡੇ ਕੋਲੇ ਜਨਮ ਸਰਟੀਫਿਕੇਟ ਨਹੀਂ ਬਣਿਆ ਹੋਇਆ, ਕਿਸ ਤਰ੍ਹਾਂ ਤੁਸੀਂ ਜਿਹੜਾ ਜਨਮ ਸਰਟੀਫਿਕੇਟ ਆਪਣਾ ਪ੍ਰਾਪਤ ਕਰ ਸਕਦੇ ਆ। ਇਸ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਏਗੀ, ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਜਨਮ ਸਰਟੀਫਿਕੇਟ ਬਣਾਉਣ ਲਈ ਤੁਹਾਡਾ ਆਧਾਰ ਕਾਰਡ, ਤੁਹਾਡਾ ਜਿਹੜਾ ਹੱਥੀਂ ਲਿਖਤ ਪੁਰਾਣਾ ਜਨਮ ਸਰਟੀਫਿਕੇਟ ਆ, ਤਾਂ ਇੱਕ ਦੋ ਤੁਹਾਡੀਆਂ ਫੋਟੋਆਂ ਹੋਣੀਆਂ ਚਾਹੀਦੀਆਂ ਤੁਹਾਡੇ ਕੋਲੇ। ਅਗਰ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ ਹੋਇਆ ਤਾਂ ਉਸ ਦਾ ਹਸਪੀਟਲ ਦੇ ਰਿਕਾਰਡ ਦੀ ਕਾਪੀ ਜਾਂ ਫਿਰ ਪੁਰਾਣਾ ਚੌਂਕੀਦਾਰ ਦੇ ਰਿਕਾਰਡ ਦੀ ਕਾਪੀ, ਦੋ ਫੋਟੋਗ੍ਰਾਫੀ, ਇੱਕ ਤੁਹਾਡਾ ਆਧਾਰ ਕਾਰਡ ਲੱਗੇਗਾ ਨਾਲ। ਅਗਰ ਤੁਸੀਂ ਅਠਾਰਾਂ ਸਾਲ ਤੋਂ ਘੱਟ ਬੱਚੇ ਦਾ ਜਨਮ ਸਰਟੀਫਿਕੇਟ ਅਪਲਾਈ ਕਰਨਾ ਹੈ ਤਾਂ ਉਸ ਦਾ ਆਧਾਰ ਕਾਰਡ, ਉਸ ਦਾ ਪੁਰਾਣਾ ਜਨਮ ਸਰਟੀਫਿਕੇਟ, ਤੁਹਾਡਾ ਨਾਲ ਜਿਹੜਾ ਆਧਾਰ ਕਾਰਡ ਲੱਗੇਗਾ ਨਾਲ, ਬੱਚੇ ਦੀ ਫੋਟੋ ਇੱਕ ਲੱਗੇਗੀ, ਇੱਕ ਫੋਟੋ ਤੁਹਾਡੀ ਲੱਗੇਗੀ। ਇਹ ਫਾਰਮ ਤੁਸੀਂ ਸੇਵਾ ਕੇਂਦਰ ਦੇ ਵਿੱਚ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਨਹੀਂ ਜਾ ਸਕਦੇ ਤਾਂ ਤੁਸੀਂ ਇੱਕ ਹਜ਼ਾਰ ਛਿਹੱਤਰ ਤੇ ਕਾਲ ਕਰਕੇ ਘਰ ਬੈਠੇ ਹੀ ਇਸ ਸਰਟੀਫਿਕੇਟ ਨੂੰ ਅਪਲਾਈ ਕਰਵਾ ਸਕਦੇ ਹੋ। ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਇਹ ਜਿਹੜਾ ਸਰਟੀਫਿਕੇਟ ਆ ਤੁਹਾਨੂੰ ਪ੍ਰਾਪਤ ਹੋ ਜਾਏਗਾ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜਿਹੜਾ ਦਬਾ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੇ ਤੁਹਾਡੇ ਸਾਹਮਣੇ ਤੁਹਾਡੇ ਨਾਲ ਸਾਂਝੀਆਂ ਹੋ ਸਕਣ। ਅਗਰ ਕਿਸੇ ਨੂੰ ਸਰਟੀਫਿਕੇਟ ਦੇ ਰਿਲੇਟਡ ਕਿਸੇ ਨੂੰ ਨਹੀਂ ਪਤਾ ਲੱਗਿਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਸਾਡਾ ਮੋਬਾਈਲ ਨੰਬਰ ਹੈ ਤਿਰਾਸੀ ਛੇ ਸੌ ਨੌ ਸੋਲਾਂ ਚਾਰ ਸੌ ਨੌ। ਧੰਨਵਾਦ ਜੀ।